ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੈ ਕੇ ਆਏ ਹਾਂ ਇੱਕ ਛੋਟੀ ਜਿਹੀ ਕਹਾਣੀ, ਹਮੇਸ਼ਾ ਚੰਗੇ ਕਰਮ ਕਰੋ। ਅੱਜ ਦੀ ਇਹ ਛੋਟੀ ਜਿਹੀ ਕਹਾਣੀ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਇਹ ਕਹਾਣੀ ਇੱਕ ਬਿਜ਼ਨਸਮੈਨ ਦੀ ਹੈ। ਉਹ ਇੱਕ ਵੱਡੀ ਕੰਪਨੀ ਦਾ ਮਾਲਕ ਸੀ। ਇੱਕ ਦਿਨ ਕੀ ਹੋਇਆ ਕਿ ਸਵੇਰੇ ਸਵੇਰੇ ਉਸ ਦਾ ਮੂਡ ਖਰਾਬ ਹੋ ਗਿਆ ਤੇ ਗੁੱਸੇ ਵਿੱਚ ਹੀ ਆਪਣੇ ਦਫ਼ਤਰ ਪਹੁੰਚ ਗਿਆ। ਦਫ਼ਤਰ ਜਾ ਕੇ ਆਪਣੇ ਕੈਬਨ ਵਿੱਚ ਗਿਆ ਤੇ ਆਪਣੇ ਮੈਨੇਜਰ ਨੂੰ ਬੁਲਾਇਆ ਅਤੇ ਆਉਂਦੇ ਹੋਏ ਆਪਣੀਆਂ ਸਾਰੀਆਂ ਰਿਪੋਰਟਾਂ ਨਾਲ ਲੈ ਕੇ ਆਉਣ ਨੂੰ ਵੀ ਕਿਹਾ। ਮੈਨੇਜਰ ਬੜਾ ਖੁਸ਼ ਹੋਇਆ। ਉਸ ਨੂੰ ਲੱਗਿਆ ਕਿ ਬੌਸ ਉਸ ਦਾ ਕੰਮ ਦੇਖ ਕੇ ਉਸ ਨੂੰ ਸ਼ਾਬਾਸ਼ੀ ਦੇਵੇਗਾ ਕਿ ਉਹ ਕਿੰਨਾ ਵਧੀਆ ਕੰਮ ਕਰ ਰਿਹਾ ਹੈ, ਦਫ਼ਤਰ ਦੇ ਕਿੰਨੇ ਵਧੀਆ ਤਰੀਕੇ ਨਾਲ ਚਲਾ ਰਿਹਾ ਹੈ। ਪਰ ਹਾਲਾਤ ਇਸ ਦੇ ਬਿਲਕੁਲ ਉਲਟ ਹੀ ਬਣੇ, ਕਿਉਂਕਿ ਬੌਸ ਗੁੱਸੇ ਵਿੱਚ ਹੀ ਘਰੋਂ ਤੋਂ ਘਰ ਤੋਂ ਆਇਆ ਸੀ ਅਤੇ ਉਹ ਸਾਰੀਆਂ ਰਿਪੋਰਟਾਂ ਲੈ ਕੇ ਆਪਣੇ ਬੌਸ ਦੇ ਕੈਬਨ ਵਿੱਚ ਗਿਆ। ਮੈਨੇਜਰ ਦੇ ਕੰਮ ਵਿੱਚ ਜਾਂ ਰਿਪੋਰਟਾਂ ਵਿੱਚ ਕੋਈ ਵੀ ਕਮੀ ਨਹੀਂ ਸੀ, ਫਿਰ ਵੀ ਉਸ ਨੇ ਆਪਣੇ ਮੈਨੇਜਰ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ ਤੇ ਉਸ ਨੂੰ ਇੰਨਾ ਜਲੀਲ ਕੀਤਾ ਕਿ ਮੈਨੇਜਰ ਕੁਝ ਵੀ ਨਾ ਕਹਿ ਸਕਿਆ। ਉਹ ਆਪਣੇ ਬੌਸ ਦੀ ਬਹੁਤ ਇੱਜ਼ਤ ਕਰਦਾ ਸੀ, ਇਸ ਲਈ ਬਸ ਚੁੱਪ ਖੜ੍ਹਾ ਸੀ, ਪਰ ਕਿਤੇ ਨਾ ਕਿਤੇ ਮਨ ਵਿੱਚ ਸੋਚ ਰਿਹਾ ਸੀ ਕਿ ਅਚਾਨਕ ਇਹ ਕੀ ਹੋ ਗਿਆ, ਕੰਪਨੀ ਨੂੰ ਆਪਣੀ ਸਮਝ ਕੇ ਕੰਮ ਕਰ ਰਿਹਾ, ਫਿਰ ਵੀ ਅੱਜ ਕੀ ਕੁਝ ਸੁਣਨਾ ਪੈ ਗਿਆ। ਸੋਚਦਾ ਸੋਚਦਾ ਵਾਪਸ ਆਪਣੀ ਸੀਟ 'ਤੇ ਜਾਣ ਲੱਗਿਆ। ਹੁਣ ਮੈਨੇਜਰ ਨੂੰ ਅੱਗ ਬਬੂਲਾ ਹੋ ਗਿਆ। ਉਸ ਨੇ ਵੀ ਆਪਣਾ ਗੁੱਸਾ ਕਿਤੇ ਨਾ ਕਿਤੇ ਕੱਢਣਾ ਸੀ, ਇਸ ਲਈ ਉਸ ਨੇ ਸਾਰੇ ਕਰਮਚਾਰੀਆਂ ਨਾਲ ਇੱਕ ਮੀਟਿੰਗ ਬੁਲਾਈ ਤੇ ਉਹਨਾਂ ਨੂੰ ਕਿਹਾ ਕਿ ਆਪਣਾ ਰਿਪੋਰਟ ਕਾਰਡ ਲੈ ਕੇ ਮੇਰੇ ਕੋਲ ਆਓ, ਤਾਂ ਜੋ ਪਤਾ ਲੱਗ ਸਕੇ ਕਿਸ ਨੇ ਕਿੰਨਾ ਕਿੰਨਾ ਕੰਮ ਕੀਤਾ ਹੈ। ਜਿਸ ਕਰਮਚਾਰੀ ਦਾ ਕੰਮ ਸਭ ਤੋਂ ਮਾੜਾ ਸੀ, ਉਸ 'ਤੇ ਉਹ ਵਰ ਪਿਆ, ਮਤਲਬ ਗੁੱਸੇ ਹੋਣ ਲੱਗਿਆ ਅਤੇ ਆਪਣਾ ਸਾਰਾ ਗੁੱਸਾ ਕੱਢ ਦਿੱਤਾ। ਉਸ ਦੀ ਸਾਰਿਆਂ ਸਾਹਮਣੇ ਰੱਜ ਕੇ ਬੇਇੱਜ਼ਤੀ ਕੀਤੀ ਤੇ ਹੋਰ ਪਤਾ ਨਹੀਂ ਕਿੰਨੀਆਂ ਗੱਲਾਂ ਸੁਣਾ ਦਿੱਤੀਆਂ। ਫਿਰ ਉਸ ਉੱਤੇ ਰੋਅਬ ਮਾਰਦੇ ਹੋਏ ਹੁਕਮ ਦਿੱਤਾ ਕਿ ਤੂੰ ਅੱਜ ਤੋਂ ਅੱਜ ਸਭ ਤੋਂ ਅਖੀਰ ਵਿੱਚ ਜਾਵੇਂਗਾ। ਉਹ ਵਿਚਾਰਾ ਹਨੇਰੇ ਤੱਕ ਆਪਣਾ ਕੰਮ ਕਰਦਾ ਰਿਹਾ ਤੇ ਅਖੀਰ ਜਦੋਂ ਉਹ ਆਪਣਾ ਬੈਗ ਅਤੇ ਟਿਫਨ ਚੱਕ ਕੇ ਦਫ਼ਤਰ ਤੋਂ ਬਾਹਰ ਨਿਕਲਣ ਲੱਗਾ ਤਾਂ ਉਸ ਦਫ਼ਤਰ ਦਾ ਸਿਕਿਉਰਿਟੀ ਗਾਰਡ ਉਸ ਨੂੰ ਟੱਕਰ ਗਿਆ। ਕਿਉਂਕਿ ਉਹ ਹੁਣ ਸਵੇਰ ਦਾ ਖਪਿਆ ਹੋਇਆ ਸੀ ਤੇ ਅੰਦਰੋਂ ਗੁੱਸੇ ਨਾਲ ਭਰਿਆ ਹੋਇਆ ਸੀ, ਉਸ ਨੇ ਆਪਣਾ ਸਾਰਾ ਗੁੱਸਾ ਉਸ ਸਿਕਿਉਰਿਟੀ ਗਾਰਡ ਉੱਤੇ ਕੱਢ ਦਿੱਤਾ ਤੇ ਉਸ ਨੂੰ ਬੁਰਾ ਭਲਾ ਬੋਲ ਕੇ ਆਪਣੇ ਘਰ ਚਲਿਆ ਗਿਆ। ਹੁਣ ਸਿਕਿਉਰਿਟੀ ਗਾਰਡ ਪਰੇਸ਼ਾਨ ਸੀ ਕਿ ਇਹ ਬੰਦਾ ਪਹਿਲਾਂ ਤਾਂ ਕਦੇ ਵੀ ਉਸ ਨੂੰ ਇਸ ਤਰ੍ਹਾਂ ਪੇਸ਼ ਨਹੀਂ ਆਉਂਦਾ, ਪਰ ਅੱਜ ਇਹ ਕੀ ਹੋਇਆ? ਉਹ ਵੀ ਦੁਖੀ ਸੀ ਕਿਉਂਕਿ ਉਸ ਦੀ ਵਜ੍ਹਾ ਨਾਲ ਉਸ ਨੂੰ ਵੀ ਦਫ਼ਤਰ ਵਿੱਚ ਇੰਨਾ ਸਮਾਂ ਫਾਲਤੂ ਬੈਠਣਾ ਪਿਆ ਸੀ। ਦਫ਼ਤਰ ਬੰਦ ਕਰਕੇ ਸਿਕਿਉਰਿਟੀ ਗਾਰਡ ਵੀ ਆਪਣੇ ਘਰ ਨੂੰ ਚਲਿਆ ਗਿਆ ਅਤੇ ਇਸ ਘਟਨਾ ਨੇ ਸਿਕਿਉਰਿਟੀ ਗਾਰਡ ਨੂੰ ਵੀ ਪਰੇਸ਼ਾਨ ਕਰ ਦਿੱਤਾ। ਉਹ ਵੀ ਗੁੱਸੇ ਵਿੱਚ ਧੁਰ ਅੰਦਰ ਤੱਕ ਭਰ ਗਿਆ, ਪਰ ਘਰ ਜਾ ਕੇ ਕੀ ਦੇਖਦਾ ਹੈ, ਉਸ ਦੇ ਘਰ ਵਾਲੀ ਨੇ ਉਸ ਦੇ ਪਸੰਦ ਦੀ ਸਬਜ਼ੀ ਨਹੀਂ ਬਣਾਈ ਸੀ। ਸਿਰਫ ਇਸੇ ਗੱਲ ਪਿੱਛੇ ਉਸ ਨੇ ਆਪਣੇ ਘਰ ਵਾਲੀ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੂੰ ਘਰ ਦਾ ਖਿਆਲ ਨਹੀਂ ਰੱਖਦੀ, ਤੂੰ ਇਹ ਨਹੀਂ ਕਰਦੀ, ਤੂੰ ਉਹ ਨਹੀਂ ਕਰਦੀ। ਜਦੋਂ ਮੈਂ ਸਾਰੇ ਦਿਨ ਦਾ ਥੱਕਿਆ ਘਰੇ ਆਉਂਦਾ, ਘੱਟੋ ਘੱਟ ਮੇਰੇ ਪਸੰਦ ਦੀ ਸਬਜ਼ੀ ਤਾਂ ਮਿਲਣੀ ਚਾਹੀਦੀ ਆ। ਤਾਂ ਉਹ ਬੋਲ ਕੇ ਖਾਲੀ ਹੋ ਗਿਆ। ਮਤਲਬ ਸਿਕਿਉਰਿਟੀ ਗਾਰਡ ਨੇ ਆਪਣਾ ਗੁੱਸਾ ਆਪਣੀ ਪਤਨੀ ਉੱਤੇ ਕੱਢ ਦਿੱਤਾ। ਪਰ ਹੁਣ ਗਰਾਰੀ ਉਸ ਦੇ ਘਰ ਵਾਲੀ ਦੇ ਦਿਮਾਗ 'ਤੇ ਚੜ੍ਹ ਗਈ ਕਿ ਮੈਂ ਸਾਰਾ ਦਿਨ ਘਰ ਦਾ ਕੰਮ ਕਰਦੀ ਹਾਂ, ਬੱਚਿਆਂ ਦਾ ਖਿਆਲ ਰੱਖਦੀ ਹਾਂ ਤੇ ਘਰ ਵਿੱਚ ਇਹ ਸੋਚ ਕੇ ਇਕੱਲੀ ਰਹਿੰਦੀ ਹਾਂ ਕਿ ਸ਼ਾਮ ਨੂੰ ਆਉਣਗੇ ਤੇ ਕੋਈ ਪਿਆਰ ਗੱਲ ਕਰਨਗੇ, ਪਰ ਇਹ ਤਾਂ ਉਲਟਾ ਗੁੱਸਾ ਕਰ ਰਹੇ ਨੇ। ਸਿਕਿਉਰਿਟੀ ਗਾਰਡ ਦੀ ਪਤਨੀ ਬੁੜਬੁੜਾਉਂਦੀ ਹੋਈ ਕਮਰੇ ਵਿੱਚੋਂ ਚਲੀ ਗਈ। ਉਸ ਨੇ ਅੰਦਰ ਜਾ ਕੇ ਦੇਖਿਆ ਕਿ ਉਹਨਾਂ ਦਾ ਬੱਚਾ ਬੈਠਾ ਟੀਵੀ 'ਤੇ ਕਾਰਟੂਨ ਦੇਖ ਰਿਹਾ ਸੀ। ਉਸ ਨੇ ਬੱਚੇ ਤੋਂ ਰਿਮੋਟ ਖੋਹਿਆ, ਉਸੇ ਰਿਮੋਟ ਨੂੰ ਉਸੇ ਰਿਮੋਟ ਨਾਲ ਉਸ ਨੂੰ ਮਾਰਿਆ ਅਤੇ ਦੋ ਹੋਰ ਕੰਨ 'ਤੇ ਛੱਡੀਆਂ ਅਤੇ ਬੋਲੀ, ਤੂੰ ਸਾਰਾ ਦਿਨ ਟੀਵੀ ਹੀ ਦੇਖਦਾ ਰਹਿੰਦਾ, ਪੜ੍ਹਾਈ ਤੂੰ ਕੋਈ ਦਿਨ ਨਹੀਂ ਕਰਦਾ। ਹੁਣ ਬੱਚੇ ਦਾ ਵੀ ਦਿਮਾਗ ਖਰਾਬ ਹੋ ਗਿਆ ਤੇ ਉਹ ਘਰ ਤੋਂ ਬਾਹਰ ਚਲਿਆ ਗਿਆ ਤੇ ਸੋਚਣ ਲੱਗਿਆ ਕਿ ਇਹ ਕੋਈ ਘਰ ਆ, ਇੱਥੇ ਸਾਰਾ ਦਿਨ ਬਸ ਦੰਗੇ ਹੀ ਹੁੰਦੇ ਰਹਿੰਦੇ ਨੇ। ਜਦੋਂ ਬਾਹਰ ਗਿਆ ਤਾਂ ਗਲੀ ਵਿੱਚ ਇੱਕ ਕੁੱਤਾ ਬੈਠਾ ਹੋਇਆ ਸੀ। ਉਸ ਨੇ ਇੱਕ ਪੱਥਰ ਚੁੱਕਿਆ ਅਤੇ ਕੁੱਤੇ 'ਤੇ ਮਾਰਿਆ। ਮਤਲਬ ਉਸ ਬੱਚੇ ਨੇ ਵੀ ਆਪਣਾ ਗੁੱਸਾ ਕੁੱਤੇ ਉੱਤੇ ਕੱਢ ਦਿੱਤਾ।
ਹੁਣ ਕੁੱਤੇ ਨੇ ਉਸ ਬਿਲਕੁਲ ਵੀ ਸਮਝ ਨਹੀਂ ਆਈ ਕਿ ਇਹ ਕੀ ਹੋ ਗਿਆ। ਕੁੱਤੇ ਨੇ ਸੋਚਿਆ ਕਿ ਇਸ ਨੇ ਮੈਨੂੰ ਕਿਉਂ ਮਾਰਿਆ। ਕੁੱਤਾ ਭੌਂਕਦਾ ਹੋਇਆ ਦੂਸਰੀ ਗਲੀ ਵਿੱਚ ਚਲਿਆ ਗਿਆ। ਹੁਣ ਜਦੋਂ ਉਸ ਗਲੀ ਵਿੱਚ ਗਿਆ ਤਾਂ ਉੱਥੇ ਇੱਕ ਬੰਦਾ ਖਾਣਾ ਖਾਣ ਤੋਂ ਬਾਅਦ ਸੈਰ ਕਰ ਰਿਹਾ ਸੀ ਤੇ ਕੁੱਤੇ ਨੇ ਜਾ ਕੇ ਉਸ ਬੰਦੇ ਨੂੰ ਵੱਢ ਲਿਆ। ਜਿਸ ਨੂੰ ਉਸ ਕੁੱਤੇ ਨੇ ਵੱਢਿਆ ਸੀ, ਉਹ ਬੰਦਾ ਜੋ ਸੈਰ ਕਰ ਰਿਹਾ ਸੀ, ਉਹ ਕੋਈ ਹੋਰ ਨਹੀਂ ਸੀ, ਉਹ ਦਫ਼ਤਰ ਦਾ ਹੀ ਮਾਲਕ ਸੀ, ਜਿਸ ਨੇ ਸਵੇਰੇ ਆਪਣੇ ਮੈਨੇਜਰ ਨੂੰ ਝਿੜਕਿਆ ਸੀ। ਉਹ ਜਦ ਤੱਕ ਦੁਨੀਆ ਤੋਂ ਚਲਿਆ ਨਹੀਂ ਗਿਆ, ਉਦੋਂ ਤੱਕ ਇਹ ਸਵਾਲ ਘੁੰਮਦਾ ਰਿਹਾ ਕਿ ਉਸ ਕੁੱਤੇ ਨੇ ਅਖੀਰ ਉਸ ਨੂੰ ਕਿਉਂ ਵੱਢਿਆ, ਮੈਨੂੰ ਵੱਢਿਆ ਕਿਉਂ, ਜਦੋਂ ਕਿ ਮੈਂ ਸੀ। ਇਸ ਗੱਲ ਬਾਰੇ ਉਹ ਬੰਦਾ ਸੋਚ ਰਿਹਾ ਸੀ। ਜਿਸ ਨੇ ਮੈਨੇਜਰ ਨੂੰ ਝਿੜਕਿਆ, ਮੈਨੇਜਰ ਨੇ ਆਪਣੇ ਕਰਮਚਾਰੀਆਂ ਨੂੰ ਝਿੜਕਿਆ, ਕਰਮਚਾਰੀ ਨੇ ਆਪਣੇ ਸਿਕਿਉਰਿਟੀ ਗਾਰਡ ਨੂੰ ਝਿੜਕਿਆ ਤੇ ਸਿਕਿਉਰਿਟੀ ਗਾਰਡ ਨੇ ਜਾ ਕੇ ਆਪਣੇ ਘਰ ਵਾਲੀ ਨੂੰ ਤੇ ਆਪ ਉਸਦੇ ਘਰ ਵਾਲੀ ਨੇ ਆਪਣੇ ਬੱਚੇ ਨੂੰ, ਇਸੇ ਤਰ੍ਹਾਂ ਅੱਗੇ ਦੀ ਅੱਗੇ ਆਪਣਾ ਗੁੱਸਾ ਕੱਢਦੇ ਰਹੇ। ਬੱਚੇ ਨੇ ਜਦੋਂ ਕੁੱਤੇ ਦੇ ਮਾਰਿਆ ਤਾਂ ਉਸ ਕੁੱਤੇ ਨੇ ਉਸ ਨੂੰ ਹੀ ਵੱਢ ਲਿਆ, ਜਿਸ ਨੇ ਕਿ ਸ਼ੁਰੂਆਤ ਕੀਤੀ ਸੀ। ਇਹ ਛੋਟੀ ਜਿਹੀ ਕਹਾਣੀ ਦੱਸਦੀ ਹੈ ਕਿ ਸਮਾਂ ਕਰਮਾਂ ਦੇ ਲੈਣ ਦੇਣ ਦੇ ਚੱਕਰ ਦਾ ਭੁਗਤਾਨ ਜ਼ਰੂਰ ਕਰਦਾ ਹੈ। ਅਸੀਂ ਜਿਹੋ ਜਿਹੇ ਵੀ ਕਰਮ ਕਰਦੇ ਹਾਂ, ਉਹ ਘੁੰਮ ਕੇ ਸਾਡੇ ਕੋਲ ਜ਼ਰੂਰ ਆਉਂਦੇ ਨੇ। ਜਿਵੇਂ ਇੱਕ ਵੱਛਾ ਗੁਆਚ ਜਾਣ ਨਾਲ ਅਨੇਕਾਂ ਗਾਵਾਂ ਤੋਂ ਉਹ ਬਛੜਾ ਆਪਣੀ ਮਾਂ ਨੂੰ ਲੱਭ ਲੈਂਦਾ ਹੈ, ਬਿਲਕੁਲ ਉਸੇ ਤਰ੍ਹਾਂ ਸਾਡੇ ਕਰਮਾਂ ਦਾ ਫਲ ਸਾਡੇ ਤੱਕ ਘੁੰਮ ਘੁਮਾ ਕੇ ਪਹੁੰਚ ਹੀ ਜਾਂਦਾ ਹੈ। ਚੰਗੇ ਕਰਮ ਕਮਾਓਗੇ ਤਾਂ ਚੰਗਾ ਹੀ ਮਿਲੇਗਾ। ਜੇਕਰ ਤੁਸੀਂ ਵਧੀਆ ਕਰਮ ਕਰੋਗੇ ਤਾਂ ਚੰਗਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਔਨ ਰੱਖਣਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।